ਕੀ ਹੋ ਗਿਆ?
ਆਪਣਾ ਪੱਤਰਕਾਰਾਂ ਦਾ ਕਰਦੇ ਹੋ, ਮੈਡਮ ਦੋ ਲੈਣੇ ਕਹਿ ਦੇਣਗੇ।
ਚਲੋ।
ਰੁਕੋ ਯਾਰ, ਏਦਾਂ ਕੁਐਸਚਨ ਨਾ ਕਰੋ, ਸਟਾਰਟਿੰਗ ਕਰਨ ਦਿਓ।
ਦੁਬਾਰਾ।
ਤੁਸੀਂ ਜਿਹੜੇ ਜਿਹੜੇ ਕਰੀ ਜਾਓ।
ਚਲੋ, ਕਰੀਏ ਜੀ ਫੇਰ।
ਹਾਂਜੀ ਐਮਐਲਏ ਸਾਹਿਬ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਅੱਜ ਸਾਰੇ ਨਕੋਦਰ ਦੀ ਪ੍ਰੈਸ, ਪ੍ਰਿੰਟ ਮੀਡੀਆ ਤੇ ਨਾਲ ਹੀ ਇਲੈਕਟ੍ਰੋਨਿਕ ਮੀਡੀਆ ਦੀ ਸਾਰੇ ਜਣੇ ਅਸੀਂ ਇਕੱਠੇ ਹੋਏ ਹਾਂ। ਪਿਛਲੇ ਦਿਨਾਂ 'ਚ ਕੋਈ ਵਾਦ ਵਿਵਾਦ ਹੋ ਗਿਆ ਸੀ ਆਪਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਲੰਟੀਅਰਸ ਦੇ ਨਾਲ ਔਰ ਕੋਈ ਮਿਸਬਿਹੇਵ ਹੋ ਗਿਆ ਸੀ ਪ੍ਰੈਸ ਦੇ ਨਾਲ। ਉਹ ਅੱਜ ਅਸੀਂ ਮਸਲਾ ਸੁਲਝਾ ਲਿਆ, ਬੈਠ ਕੇ ਅਸੀਂ ਸਾਰਿਆਂ ਨੇ ਉਸ ਮਸਲੇ ਨੂੰ ਖਤਮ ਕਰ ਲਿਆ। ਜਿੱਥੇ ਕਿਸੇ ਦੀ ਗਲਤੀ ਸੀ ਜਾਂ ਮੇਰੀ ਗਲਤੀ ਸੀ, ਅਸੀਂ ਉੱਥੇ ਉਹਦੇ ਵਾਸਤੇ ਅਪੋਲੋਜੀ ਕਰ ਲਿਆ ਤੇ ਹੁਣ ਅਸੀਂ ਸਾਰੇ ਜਣੇ ਅੱਗੇ ਵਧਾਂਗੇ। ਜਿਹੜੇ ਸਾਡੇ ਸ਼ਹਿਰ ਦੇ ਮੈਟਰ ਨੇ ਜਾਂ ਕੋਈ ਹਲਕੇ ਦੇ ਮੈਟਰ ਨੇ, ਉਹਦੇ ਬਾਰੇ ਜਿਹੜਾ ਕੋਈ ਪ੍ਰੈਸ ਕੋਈ ਆਪਣਾ ਸਵਾਲ ਹੋਵੇ ਤਾਂ ਪੁੱਛ ਸਕਦਾ।
ਮੈਡਮ, ਅੱਜ ਵਡਾਲਾ ਸਾਹਿਬ
ਨੇ ਪ੍ਰੈਸ ਕਾਨਫਰੰਸ ਕੀਤੀ ਸੀ, ਜਿਹਦੇ ਵਿੱਚ ਉਹਨਾਂ ਨੇ ਤੁਹਾਡੇ ਤੇ ਬੜੇ ਗੰਭੀਰ ਜਿਹੜੇ ਦੋਸ਼ ਲਾਏ। ਇੱਕ ਤਾਂ ਮਾਈਨਿੰਗ ਨੂੰ ਲੈ ਕੇ ਲਾਏ, ਇੱਕ ਕੁਝ ਜਿਹੜੀ ਤਹਿਸੀਲ ਦੇ ਵਿੱਚ ਕਰਪਸ਼ਨ ਹੁੰਦੀ ਹੈ, ਉਹਨੂੰ ਲੈ ਕੇ ਦੋਸ਼ ਲਾਏ।
ਸਭ ਤੋਂ ਪਹਿਲਾਂ ਤਾਂ ਮੈਨੂੰ ਹਜੇ ਤੱਕ ਇਹ ਸਮਝ ਨਹੀਂ ਆ ਰਹੀ ਕਿ ਵਡਾਲਾ ਸਾਹਿਬ ਅੱਜ ਕੱਲ੍ਹ ਕਿਸ ਹੈਸੀਅਤ ਦੇ ਨਾਲ ਵਿਚਰ ਰਹੇ ਆ। ਕੀ ਉਹ ਅਕਾਲੀ ਦਲ ਦੇ ਨੇ, ਕੀ ਉਹ ਸੁਧਾਰ ਲਹਿਰ ਦੇ ਨੇ, ਕੀ ਉਹ ਵਿੱਚ ਹੀ ਪਤਾ ਲੱਗਿਆ ਸੀਗਾ ਕਿ ਅੰਮ੍ਰਿਤਪਾਲ ਵੱਲ ਵੀ ਜਾਣ ਨੂੰ ਫਿਰਦੇ ਸੀ ਜਾਂ ਕਿਤੇ ਬੀਜੇਪੀ ਨਾਲ ਕੋਈ ਗੰਢ ਸੰਢ ਚੱਲਦੀ ਆ। ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਸਮਝ ਆਵੇ ਕਿ ਇੱਕ ਮਤਲਬ ਇਸ ਵੇਲੇ ਕਿਸ ਪੋਲੀਟੀਕਲ ਪਾਰਟੀ ਨਾਲ ਉਹ ਸੰਬੰਧਿਤ ਨੇ ਔਰ ਕਿਸ ਅਧਿਕਾਰ ਦੇ ਨਾਲ ਇਹ ਸਾਰੀਆਂ ਗੱਲਾਂ ਬਾਤਾਂ ਕਰਦੇ ਆ। ਦੂਸਰਾ, ਉਹਨਾਂ ਦਾ ਹਮੇਸ਼ਾ ਦਾ ਹੀ ਇਹ ਰਿਹਾ ਕਿ ਇਲਜ਼ਾਮ ਲਾਉਣੇ ਬੜੇ ਸੌਖੇ ਆ। ਇਲਜ਼ਾਮ ਸਭ ਤੋਂ ਦੁਨੀਆ ਦੇ ਉੱਤੇ ਸੌਖਾ ਕੰਮ ਜਿਹੜਾ ਆ ਨਾ, ਉਹ ਦੂਸਰਿਆਂ ਦੇ ਉੱਤੇ ਇਲਜ਼ਾਮ ਲਾਉਣਾ ਆ ਔਰ ਸਭ ਤੋਂ ਔਖਾ ਕੰਮ ਜਿਹੜਾ ਆ, ਉਹ ਉਹਨਾਂ ਇਲਜ਼ਾਮਾਂ ਨੂੰ ਫਿਰ ਸਾਬਤ ਕਰਨਾ ਬਣਦਾ। ਵਡਾਲਾ ਸਾਹਿਬ ਨੇ ਪਹਿਲਾਂ ਵੀ ਇਲਜ਼ਾਮ ਲਾਏ ਸੀ, ਵਡਾਲਾ ਸਾਹਿਬ ਉਹਦੇ 'ਚ ਵੀ ਫੇਲ ਹੋਏ ਸੀ, ਮੈਂ ਉੱਥੇ ਵੀ ਚੈਲੰਜ ਕੀਤਾ ਸੀ। ਅੱਜ ਫੇਰ ਵਡਾਲਾ ਸਾਹਿਬ ਨੇ ਸਭ ਤੋਂ ਪਹਿਲਾਂ ਤਹਿਸੀਲ ਦੀ ਗੱਲ ਕੀਤੀ ਆ। ਬਿਨਾਂ ਸ਼ੱਕ ਸ਼ੁਰੂਆਤ ਦੇ ਵਿੱਚ ਇੱਕ ਤਹਿਸੀਲਦਾਰ ਮਾੜਾ ਆ ਗਿਆ ਸੀ, ਜਿਹਨੇ ਮੇਰੇ ਹਲਕੇ ਦਾ, ਮੇਰੀ ਤਹਿਸੀਲ ਦਾ ਅਕਸ ਖਰਾਬ ਕੀਤਾ। ਮੈਂ ਬੜੀ ਜਦੋਜਹਿਦ ਦੇ ਨਾਲ, ਇਦਾਂ ਦੇ ਲੋਕ ਹੁੰਦੇ ਵੀ ਜਰਾ ਮਜ਼ਬੂਤ ਆ, ਮੈਨੂੰ ਜਦੋਜਹਿਦ ਨਾਲ ਉਹਨਾਂ ਤੋਂ ਕੱਢਣਾ ਪਿਆ ਸੀ। ਔਰ ਉਸ ਤੋਂ ਬਾਅਦ ਬਹੁਤ ਅੱਛੇ ਤਹਿਸੀਲਦਾਰ ਸਾਨੂੰ ਮਿਲਦੇ ਰਹੇ ਆ ਹੁਣ ਤੱਕ, ਜਿਨ੍ਹਾਂ ਨੇ ਬੜੀ ਬਿਹਤਰ ਤਰੀਕੇ ਦੇ ਨਾਲ ਹਲਕੇ ਨੂੰ ਸੰਭਾਲਿਆ ਔਰ ਹਰ ਇੱਕ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਡੀਲ ਕੀਤਾ ਔਰ ਕਿਸੇ ਦੀ ਵੀ ਕੋਈ ਅੱਜ ਤੱਕ ਕੋਈ ਮੈਨੂੰ ਸ਼ਿਕਾਇਤ ਨਹੀਂ ਆਈ। ਵਡਾਲਾ ਸਾਹਿਬ ਨੂੰ ਚਾਹੀਦਾ ਸੀ ਕਿ ਜਿਹੜੀ ਗੱਲ ਉਹਨਾਂ ਨੂੰ ਪਤਾ ਲੱਗੀ ਸੀ, ਹਵਾ 'ਚ ਗੱਲਾਂ ਨਾ ਕਰਿਆ ਕਰਨ, ਹਵਾ 'ਚ ਗੱਲਾਂ ਨਾ ਕਰਿਆ ਕਰਨ। ਜੇ ਉਹਨਾਂ ਨੂੰ ਕੱਲ ਕੋਈ ਬੰਦਾ ਮਿਲਿਆ ਸੀ ਤਾਂ ਉਹਨੂੰ ਲੈ ਕੇ ਆਉਣਾ ਚਾਹੀਦਾ ਸੀ ਪ੍ਰੈਸ ਕਾਨਫਰੰਸ ਦੇ ਵਿੱਚ। ਉਸ ਬੰਦੇ ਨੂੰ ਪ੍ਰੈਸ ਕਾਨਫਰੰਸ ਦੇ ਸਾਹਮਣੇ ਕਰਨ, ਉਸ ਬੰਦੇ ਨੂੰ ਲੈ ਕੇ ਆਉਣ ਜਿਹਨੇ ਇਹ ਗੱਲ ਕਹੀ ਆ ਕਿ ਪਹਿਲਾਂ ਔਰ ਮੈਂ ਉਹਨਾਂ ਦੀ ਪ੍ਰੈਸ ਕਾਨਫਰੰਸ ਦੇਖਦਿਆਂ ਸਾਰ ਤਹਿਸੀਲਦਾਰ ਨਾਲ ਗੱਲ ਕੀਤੀ ਸੀ। ਉਹਨੇ ਮਤਲਬ ਇਸ ਇਸ ਗੱਲ ਤੋਂ ਪੂਰਾ ਇਨਕਾਰ ਕੀਤਾ ਕਿ ਇਹੋ ਜਿਹਾ ਕੋਈ ਬੰਦਾ ਮੇਰੇ ਕੋਲ ਆਇਆ ਹੀ ਨਹੀਂ ਕਿ ਜਿਹਦੀ ਰਜਿਸਟਰੀ, ਜੇ ਕਿਸੇ ਦੀ ਜੈਨੂਅਨ ਰਜਿਸਟਰੀ ਹੈ ਤਾਂ ਕੋਈ ਪੈਸੇ ਕਿਉਂ ਦਊਗਾ? ਜੇ ਕਿਸੇ ਦੀ ਜੈਨੂਅਨ ਰਜਿਸਟਰੀ ਦੇ ਨਾਲ ਪੈਸੇ ਦਾ ਇਦਾਂ ਦੇ ਲੈਣ ਦੇਣ ਚੱਲਦੇ ਹੋਣ ਤਾਂ ਫਿਰ ਤਾਂ ਮਤਲਬ ਇੱਥੇ ਹਨੇਰਗਰਦੀ ਮਚੀ ਹੋਈ ਆ। ਔਰ ਜਿੰਨਾ ਵੱਧ ਤੋਂ ਵੱਧ ਸਰਕਾਰ ਦੀ ਜ਼ੀਰੋ ਟੋਲਰੈਂਸ ਜਿਹੜੀ ਹੈਗੀ ਆ ਕਰਪਸ਼ਨ ਦੇ ਖਿਲਾਫ, ਔਰ ਮੇਰੀ ਤਾਂ ਮਤਲਬ ਮੈਂ ਬਰਦਾਸ਼ਤ ਹੀ ਨਹੀਂ ਕਰਦੀ ਕਰਪਸ਼ਨ ਵਾਲੇ ਬੰਦੇ ਨੂੰ, ਜਿਹੜਾ ਕੋਈ ਜਰਾ ਜਿੰਨਾ ਵੀ ਮੈਨੂੰ ਕਿਤੇ ਪਤਾ ਲੱਗ ਜਾਏ, ਚਾਹੇ ਉਹ ਸੈਕਟਰੀ ਲੈਵਲ ਦਾ ਹੋਵੇ, ਚਾਹੇ ਉਹ ਗਜਟਡ ਆਫੀਸਰ ਹੋਵੇ। ਮੇਰੇ ਹਲਕੇ ਦੇ ਵਿੱਚ ਕੋਈ ਵੀ ਅਫਸਰ ਜਿਹੜਾ ਉਹ ਕਰਪਸ਼ਨ ਨਹੀਂ ਕਰਦਾ। ਵਡਾਲਾ ਸਾਹਿਬ, ਇੱਕ ਵਾਰੀ ਫਿਰ ਮੈਂ ਤੁਹਾਨੂੰ ਚੈਲੰਜ ਕਰਦੀ ਹਾਂ ਕਿ ਤੁਸੀਂ ਜੇ ਇਸ ਬੰਦੇ ਨੇ 1 ਲੱਖ ਤੋਂ 2 ਲੱਖ ਕੀਤਾ, ਉਹਨੂੰ ਪ੍ਰੈਸ ਦੇ ਸਾਹਮਣੇ ਲੈ ਕੇ ਆਓ ਔਰ ਇਹ ਸਾਬਤ ਕਰੋ। ਨਹੀਂ ਤਾਂ ਮੈਂ ਬਾਰ-ਬਾਰ ਇਹ ਬਰਦਾਸ਼ਤ ਨਹੀਂ ਕਰਨੀਆਂ ਚੀਜ਼ਾਂ ਕਿ ਤੁਸੀਂ ਜਦੋਂ ਤੁਹਾਡਾ ਦਿਲ ਕਰੇ ਤੁਸੀਂ ਉਹੋ ਜਿਹਾ ਇਲਜ਼ਾਮ ਲਾ ਕੇ ਅੱਗੇ ਨਿਕਲ ਜਾਓ। ਦੂਸਰੀ ਗੱਲ ਜਿਹੜੀ ਤੁਸੀਂ ਮਾਈਨਿੰਗ ਦੀ ਕੀਤੀ ਹੈ, ਮਾਈਨਿੰਗ ਜਿਹੜੀ ਆ ਉਹ ਢਗਾਰੇ ਦੇ ਇੱਕ ਖੱਡ ਚੱਲਦੀ ਹੈ, ਜਿੱਥੇ ਕਿ ਜੱਦੀ ਪੁਸ਼ਤੀ ਵਡਾਲਾ ਸਾਹਿਬ ਦੇ ਬੰਦੇ ਮਾਈਨਿੰਗ ਉੱਥੇ ਕਰਦੇ ਆਏ ਆ ਹੁਣ ਤੱਕ। ਔਰ ਦੂਸਰੀ ਗੱਲ ਹੈ, ਉਹ ਲੀਗਲ ਖੱਡ ਆ ਜਿੱਥੇ ਮੇਰਾ ਕੋਈ ਦਖਲ ਨਹੀਂ ਬਣਦਾ। ਔਰ ਤੀਸਰੀ ਗੱਲ ਕਿ ਚਾਹੇ ਮੇਰਾ ਹਲਕੇ ਦੇ ਵਿੱਚ ਕੋਈ ਖੱਡ ਹੋਵੇ ਰੇਤਾ ਦੀ, ਚਾਹੇ ਮੈਦਪੁਰ ਦੇ ਹਲਕੇ ਦੇ ਵਿੱਚ ਖੱਡ ਹੋਵੇ, ਜਿੱਥੇ ਵੀ ਕਿਤੇ ਕੰਮ ਚੱਲਦਾ ਉੱਥੇ ਇੱਕ ਇੱਕ ਟਿੱਪਰ ਜਿਹੜਾ ਉਹ ਰਜਿਸਟਰ ਹੁੰਦਾ ਆ, ਉਹਦੀ ਪਰਚੀ ਨਿਕਲਦੀ ਆ, ਉਹਦੇ ਨੰਬਰ ਹੁੰਦੇ ਆ, ਉਹਦਾ ਟੈਲੀਫੋਨ ਨੰਬਰ ਹੁੰਦਾ ਆ। ਜਿੰਨੀਆਂ ਵੀ ਖੱਡਾਂ ਦੀ ਵਡਾਲਾ ਸਾਹਿਬ ਗੱਲ ਕਰਦੇ ਆ, ਉਹਦੇ ਤੇ ਇੱਕ ਤੁਸੀਂ ਆਪਣਾ ਉਹਨਾਂ ਦੇ ਕੋਲੋਂ ਉਹਦੀ ਡੀਟੇਲ ਲੈ ਲਓ। ਜੇ ਮੇਰੀਆਂ 7 ਪੁਸ਼ਤਾਂ ਦੇ ਵਿੱਚ ਕਿਸੇ ਦਾ ਕੋਈ ਨਾਮ ਆ ਜਾਏ ਕਿ ਮੇਰਾ ਕੋਈ ਟਿੱਪਰ ਚੱਲਦਾ, ਮੇਰੇ ਖਾਨਦਾਨ ਦਾ ਦੂਰ ਦੂਰ ਤੱਕ ਜੇ ਸੱਤ ਪੀੜ੍ਹੀ ਗੋਤ ਛੱਡ ਕੇ ਵੀ ਮੇਰੇ ਖਾਨਦਾਨ ਦੇ ਜੇ ਕਿਤੇ ਤੁਹਾਨੂੰ ਇਹ ਖਬਰ ਮਿਲ ਜਾਏ ਕਿ ਮੇਰਾ ਕੋਈ ਟਿੱਪਰ ਚੱਲਦਾ, ਤੇ ਮੈਂ ਤੁਹਾਡੇ ਸਾਹਮਣੇ ਦੇਣਦਾਰ ਬੈਠੀ ਹਾਂ। ਇਹ ਇਲਜ਼ਾਮ ਜਿਹੜੇ ਨਾ ਬਾਰ-ਬਾਰ ਲਾਉਣੇ। ਫਿਰ ਮੈਨੂੰ ਐਂ ਦੱਸਣ ਕਿ ਬਈ ਇਹ ਜਿਹੜਾ ਗੰਦ ਤੁਸੀਂ ਪਾਇਆ ਸੀਗਾ, ਜੇ ਅਸੀਂ ਸਵਾਰ ਰਹੇ ਤੁਹਾਨੂੰ ਇਹ ਸੂਟ ਕਿਉਂ ਨਹੀਂ ਬੈਠਦਾ? ਰੇਤਾ ਦਾ ਗੰਦ ਕਿਹਨੇ ਪਾਇਆ ਸੀ? ਅਕਾਲੀ ਦਲ ਤੋਂ ਪਹਿਲਾਂ ਰੇਤਾ ਦਾ ਕਿੰਨਾ ਕੁ ਰੇਟ ਹੁੰਦਾ ਸੀ? ਰੇਤਾ ਫ੍ਰੀ ਵਾਂਗੂ ਰੇਤਾ ਮਿਲਦੀ ਹੁੰਦੀ ਸੀ। ਜੇ ਇਹ ਇਸ ਪੱਧਰ ਤੱਕ ਇਸ ਗੱਲ ਨੂੰ ਲੈ ਕੇ ਗਿਆ ਹੈ, ਉਹਦੀ ਕਦੀ ਜ਼ਿੰਮੇਵਾਰੀ ਚੁੱਕ ਲਿਆ ਕਰੋ ਕਿ ਤੁਸੀਂ ਰੇਤਾ ਨੂੰ ਸੋਨਾ ਬਣਾ ਕੇ ਰੱਖਿਆ ਸੀ, ਉਹਦੀ ਜ਼ਿੰਮੇਵਾਰੀ ਕੌਣ ਚੱਕੇਗਾ?
ਇੱਕ ਉਹਨਾਂ ਨੇ
ਇਹ ਰੇਤਾ ਦਾ ਜਿੰਨਾ ਤਾਣਾ ਬਾਣਾ ਵਿਛਾਇਆ ਹੋਇਆ, ਮੈਂ ਅੱਜ ਤੁਹਾਨੂੰ ਖੁੱਲ੍ਹੇ ਦਿਲ ਨਾਲ ਦੱਸਦੀ ਹਾਂ ਕਿ ਮੇਰੀ ਇੱਕ ਕੰਸਟਰਕਸ਼ਨ ਕੰਪਨੀ ਆ ਜਿਹਦੇ ਤਹਿਤ ਮੈਂ ਮਿੱਟੀ ਦਾ ਵੀ ਕੰਮ ਕਰਦੀ ਸੀ, ਔਰ ਮੈਂ ਉਹਦੇ ਵਿੱਚ ਜਿੱਥੇ ਕਿਤੇ ਮੈਨੂੰ ਜਿੱਥੇ ਵੀ ਕਿਤੇ ਕਿਰਾਏ 'ਤੇ ਮਸ਼ੀਨਰੀ ਮੇਰੀ ਜਾਂਦੀ ਸੀ, ਮੈਂ ਕਿਰਾਏ 'ਤੇ ਮਸ਼ੀਨਰੀ ਭੇਜਦੀ ਸੀ। ਇਹਨਾਂ ਲੋਕਾਂ ਨੇ ਬੋਰੀਆਂ ਦੇ ਵਿੱਚ ਪੈਸੇ ਇਕੱਠੇ ਕੀਤੇ, ਪੈਸੇ ਇਕੱਠੇ ਕਰਕੇ ਹੁਣ ਤੱਕ ਇਹਨਾਂ ਨੇ ਰੇਤਾ ਦਾ ਇਹ ਹਸ਼ਰ ਇਹ ਲੋਕ ਨੇ ਕਰਨ ਵਾਲੇ ਜਿਨ੍ਹਾਂ ਨੇ ਰੇਤਾ 40-40 ਰੁਪਈਏ ਤੱਕ ਪਹੁੰਚਾਈ ਆ, ਇਹ ਉਹ ਲੋਕ ਨੇ। ਹੁਣ ਮੈਨੂੰ ਐਂ ਦੱਸੋ, ਮਾਰਕੀਟ ਜਿਹੜੀ ਆ ਦੁਨੀਆ ਦੀ ਮੰਡੀ ਦੇ ਵਿੱਚ ਕਿਹੜਾ ਐਸਾ ਪ੍ਰੋਡਕਟ ਆ ਜਿਹੜਾ ਮਤਲਬ ਕਿ ਤੁਸੀਂ ਉਸ ਪੱਧਰ ਤੋਂ ਜਦੋਂ ਉਹਨੂੰ ਥੱਲੇ ਲੈ ਕੇ ਆਓਗੇ, ਕੋਈ ਵੀ ਰੇਟ ਜਿਹੜਾ ਅਪ ਹੋ ਜਾਂਦਾ ਉਹਨੂੰ ਕਿੰਨੇ ਪਰਸੈਂਟ ਡਾਊਨ ਕਰ ਸਕਦੇ ਆ? ਇਹ ਲੋਕ ਨੇ ਜ਼ਿੰਮੇਵਾਰ ਜਿਹੜੇ ਇਦਾਂ ਦੀਆਂ ਖਬਰਾਂ ਲਾਉਂਦੇ। ਵਡਾਲਾ ਸਾਹਿਬ ਨੂੰ ਪੁੱਛੋ, ਇੱਕ ਦਿਨ ਤੂੰ ਢਗਾਰੇ ਵਾਲੀ ਖੱਡ 'ਚ ਤੁਰਿਆ ਫਿਰਦਾ ਸੀ, ਤੇ ਫਿਰ ਲੈ ਕੇ ਨਹੀਂ ਆਇਆ ਉੱਥੋਂ ਇਨਫੋਰਮੇਸ਼ਨ ਮੇਰੇ ਖਿਲਾਫ? ਉੱਥੋਂ ਕਿਸੇ ਗੱਡੀ ਦਾ ਨੰਬਰ ਹੀ ਲੈ ਆਉਂਦਾ ਮੇਰੀ ਦਾ, ਕੋਈ ਬੰਦਾ ਗਵਾਹੀ ਲੈ ਆਉਂਦਾ ਤੂੰ ਉੱਥੋਂ। ਇੰਨੀ ਦੁਨੀਆ ਕਿਤੇ ਸਾਰੀ ਦੇ ਮੇਰੇ ਨਾਲ ਹੀ ਥੋੜੀ ਨਾ ਉੱਥੇ ਲਿੰਕ ਹੈਗਾ। ਤੁਸੀਂ ਖੱਡ ਦੇ ਵਿੱਚ ਗਏ ਆ, ਖੱਡ ਦੇ ਵਿੱਚ 5-400 ਬੰਦਾ ਹੁੰਦਾ, ਕੋਈ ਮਿਲਿਆ ਮੇਰੇ ਖਿਲਾਫ ਕਿ ਮੇਰਾ ਕੋਈ ਉੱਥੇ ਟਿੱਪਰ ਚੱਲਦਾ ਹੋਵੇ ਜਾਂ ਕੋਈ ਇਹੋ ਜਿਹੀ ਕੋਈ ਗੱਲਬਾਤ ਹੋਵੇ? ਇਹ ਜਿਹੜੀਆਂ ਚੀਜ਼ਾਂ ਨੇ ਨਾ, ਇਹਨਾਂ ਤੋਂ ਅਵੋਇਡ ਕਰਨਾ ਚਾਹੀਦਾ। ਇਹ ਲੋਕ ਨਹੀਂ ਚਾਹੁੰਦੇ ਕਿ ਲੋਕਾਂ ਨੂੰ ਸਸਤੀ ਰੇਤਾ ਮਿਲੇ ਬਾਜ਼ਾਰ ਦੇ ਵਿੱਚ। ਜੇ ਲੀਗਲ ਖੱਡ ਚੱਲਦੀ ਆ, ਅਸੀਂ ਚਾਹੁੰਦੇ ਆ ਕਿ ਵੱਧ ਤੋਂ ਵੱਧ ਉਹ ਖੱਡ ਚੱਲੇ ਤਾਂ ਕਿ ਲੋਕਾਂ ਨੂੰ ਰੇਤਾ ਜਿਹੜੀ ਆ ਉਹ ਮੁਹੱਈਆ। ਸਰਕਾਰ ਬਿਲਕੁਲ ਨਜਾਇਜ਼ ਮਾਈਨਿੰਗ ਦੇ ਖਿਲਾਫ ਹੈ। ਸਰਕਾਰ ਨੇ ਬਿਲਕੁਲ ਸਾਨੂੰ ਵੀ ਤਾੜਨਾ ਕਰਕੇ ਰੱਖੀ ਹੈ, ਅਸੀਂ ਪ੍ਰਸ਼ਾਸਨ ਨੂੰ ਕਰਕੇ ਰੱਖੀ ਹੈ ਕਿ ਇਲੀਗਲ ਮਾਈਨਿੰਗ ਜਿਹੜੀ ਉਹ ਬਿਲਕੁਲ ਨਹੀਂ ਹੋਊਗੀ। ਲੀਗਲ ਮਾਈਨਿੰਗ ਹੋ ਰਹੀ ਆ, ਸ਼ਾਹਕੋਟ ਦੇ ਵਿੱਚ ਵੀ ਹੋ ਰਹੀ ਆ, nakoder ਦੇ ਵਿੱਚ ਹੋ ਗਈ ਆ। ਜੇ ਮਾਈਨਿੰਗ ਨਾ ਹੋਵੇ, ਮੈਨੂੰ ਦੱਸ ਦਿਓ ਫਿਰ ਅਸੀਂ ਰੇਤਾ ਕਿੱਥੋਂ ਪ੍ਰਾਪਤ ਕਰੀਏ, ਬਾਜ਼ਾਰ ਦੇ ਵਿੱਚ ਰੇਤਾ ਕਿੱਥੋਂ ਆਵੇ?
ਕੋਈ ਟਿੱਪਰ ਟਿੱਪਰ ਜਾਂ ਪੋਪਲਾਈਨ ਵੀ ਤੁਹਾਡੇ ਹੈਗੇ ਜੀ?
ਇਹੋ ਜਿਹੀਆਂ ਹਰਕਤਾਂ ਜਿਹੜੀਆਂ ਮੇਰੀ ਸਿਰਫ ਮੇਰੇ ਕੋਲ ਹਜੇ ਇੱਕ ਪੋਕਲੇਨ ਆ। ਮੈਂ ਸਾਰੇ ਟਿੱਪਰ ਸਰਕਾਰ ਬਣਨ ਤੋਂ ਪਹਿਲਾਂ ਪਹਿਲਾਂ ਮੈਂ ਟੋਟਲ ਟਿੱਪਰ ਜਿਹੜੇ ਆ, ਮਸ਼ੀਨਰੀ ਆਪਣੀ ਵੇਚ ਦਿੱਤੀ ਸੀ। ਮੈਂ ਸਿਰਫ ਆਪਣੀ ਰੋਟੀ ਦਾ ਗੁਜ਼ਾਰਾ ਰੱਖਣ ਵਾਸਤੇ ਕਿ ਮੈਂ ਆਪਣੇ ਹੱਕ ਦੀ ਖਾਣੀ ਆ, ਹੱਕ ਦੀ ਕਰਨੀ ਆ, ਉਹ ਜਿਹੜੀ ਮੇਰੀ ਮਸ਼ੀਨਰੀ ਜਿਹੜੀ ਉਹ ਹਾਇਰ ਤੇ ਆ। ਅਦਰਵਾਈਜ਼ ਮੇਰਾ ਕੋਈ ਟਿੱਪਰ ਨਹੀਂ ਹੈ, ਮੇਰੇ ਕੋਲ ਕੋਈ ਗੱਡੀਆਂ ਨਹੀਂ ਹੈ, ਮੇਰੇ ਕੋਲ ਕੋਈ ਹੋਰ ਮਸ਼ੀਨਾਂ ਨਹੀਂ ਹੈ ਇੱਕ ਸਿੰਗਲ ਮਸ਼ੀਨ ਤੋਂ ਇਲਾਵਾ। ਔਰ ਉਹ ਮਸ਼ੀਨਰੀ ਮੇਰੀ ਰੋਜ਼ੀ ਰੋਟੀ ਆ। ਮੈਂ ਉਹ ਜਿੱਥੇ ਮੈਨੂੰ ਸਮਾਂ ਮਿਲੂਗਾ, ਜਿੱਥੇ ਮੈਨੂੰ ਕੰਮ ਮਿਲੂਗਾ, ਮੈਂ ਉਹਨੂੰ ਹਾਇਰ ਤੇ ਭੇਜੂੰਗੀ, ਉਹਦੇ ਲਈ ਮੈਨੂੰ ਕੋਈ ਰੋਕ ਨਹੀਂ ਸਕਦਾ।
ਭੈਣ ਜੀ, ਇੱਕ ਬੰਦਾ ਯਾਰ।
ਟਰੱਕ ਯੂਨੀਅਨ ਤੇ ਵੀ ਕਹਿੰਦੇ ਤੁਸੀਂ ਕਬਜ਼ਾ ਕਰਾਤਾ ਜੀ, ਉਹ ਵੀ ਉਹਨਾਂ ਇਲਜ਼ਾਮ ਲਾਇਆ ਵੀ ਟਰੱਕ ਯੂਨੀਅਨ ਤੇ ਵੀ।
ਕਿੱਥੇ ਕਿਸੇ ਨੇ ਬਾਂਹ ਫੜ ਲਈ ਆ, ਪੂਰੇ ਰੇਟ ਮਿਲਦੇ ਨੇ, ਸਹੀ ਤਰੀਕੇ ਦੇ ਰੇਟ ਮਿਲਦੇ ਨੇ। ਇਹਨਾਂ ਲੋਕਾਂ ਨੇ ਐਸਾ ਉੱਥੇ ਤੁਹਾਨੂੰ ਕਿਸੇ ਵੇਲੇ ਚਲੇ ਜਾਇਓ ਉੱਥੇ, ਤੁਹਾਨੂੰ ਪਤਾ ਲੱਗ ਜਾਊਗਾ ਕਿ ਕੀ ਤਿਲਸਮ ਇਹਨਾਂ ਦਾ ਚਲਾਇਆ ਹੋਇਆ ਸੀ। ਇਹ ਸਾਰਿਆਂ ਨੇ ਮਿਲ ਜੁਲ ਕੇ ਇੱਕ ਮੋਨੋਪੋਲੀ ਬਣਾਈ ਹੋਈ ਸੀ, ਜਿਹਦੇ ਤਹਿਤ ਇਹ ਰੇਟ ਪਾ ਕੇ ਵੱਧ ਰੇਟ ਪਾਉਂਦੇ ਸੀ। ਇਹ ਉੱਪਰਲੇ ਪ੍ਰਬੰਧਕ ਜਿਹੜੇ ਹੁੰਦੇ ਸੀ, ਜਿਹੜੇ ਵੀ ਹੁਣ ਮੈਂ ਨਾਂ ਨਹੀਂ ਲੈਣਾ ਕਿਸੇ ਦਾ, ਉਹ ਖਾਂਦੇ ਸੀ। ਜਿਹੜੇ ਟਰੱਕ ਦਾ ਮਾਲਕ ਸੀ, ਉੱਥੇ 400 ਤੋਂ 500 ਗੱਡੀ ਹੁੰਦੀ ਸੀ, 200 ਰਹਿ ਗਈ। ਕੀ ਕਾਰਨ ਬਣਿਆ? ਉਹਨਾਂ ਲੋਕਾਂ ਨੂੰ ਪੈਸਾ ਕਿਉਂ ਨਹੀਂ ਮਿਲਿਆ? ਉਹ ਲੋਕ ਆਪਣੀਆਂ ਗੱਡੀਆਂ ਵੇਚਣ ਵਾਸਤੇ ਮਜਬੂਰ ਕਿਉਂ ਹੋ ਗਏ? ਅੱਜ ਹਰ ਟਰੱਕ ਜਿਹੜਾ ਟਰੱਕ ਵਾਲਾ ਆ, ਉਹ ਸੌਖਾ ਤੇ ਪੂਰੇ ਰੇਟ ਦੇ ਉੱਤੇ ਉਹਦਾ ਕੰਮ ਹੋ ਰਿਹਾ ਔਰ ਹਰ ਇੱਕ ਜਿਹੜੇ ਇਹਨਾਂ ਦੇ ਠੇਕੇਦਾਰ ਨੇ, ਉਹਨਾਂ ਨੂੰ ਨੱਥ ਪਾ ਕੇ ਰੱਖੀ ਹੋਈ ਆ। ਜ਼ਰੂਰ ਜੇ ਇਹਨੂੰ ਕਬਜ਼ਾ ਮੰਨਦੇ ਆ ਤੇ ਸਾਨੂੰ ਉਹ ਐਕਸੈਪਟ ਹੈ ਇਹਨਾਂ ਦਾ ਇਹ ਸ਼ਬਦ ਜਿਹੜਾ ਹੈ।
ਭੈਣ ਜੀ, ਇੱਕ ਸ਼ਖਸ ਬਾਰ-ਬਾਰ ਤੁਹਾਡੇ ਉੱਤੇ ਐਲੀਗੇਸ਼ਨ ਲਾ ਰਿਹਾ, ਉਹਦੇ ਉੱਪਰ ਕਾਰਵਾਈ ਕਿਉਂ ਨਹੀਂ ਹੋ ਰਹੀ?
ਕੀ ਕਾਰਵਾਈ ਕਰੀਏ? ਇਦਾਂ ਦੇ ਬਹੁਤ ਤੁਰੇ ਫਿਰਦੇ, ਹੁਣ ਕਿਹਦੇ ਕਿਹਦੇ ਤੇ ਕਾਰਵਾਈ ਕਰਾਂਗੇ? ਇੱਥੇ ਤਾਂ ਹੁਣ 100 ਕੀ ਕਹਿੰਦੇ 150 200 ਇਹਨਾਂ ਦਾ ਆ, 150 200 ਬੀਜੇਪੀ ਵਾਲਾ, 150 200 ਕਾਂਗਰਸੀ ਆ। ਅਸੀਂ ਕਿੱਥੇ ਕਿੱਥੇ ਕਾਰਵਾਈ ਕਰਦੇ? ਫਿਰ ਕੰਮ ਕਦੋਂ ਕਰਾਂਗੇ, ਦੱਸੋ ਮੈਨੂੰ?
ਮੈਮ, ਟਰੱਕ ਯੂਨੀਅਨ ਸੂਬਾ
ਸਾਡੀ ਪੂਰੀ ਪੂਰੀ ਕਨਸੈਂਟਰੇਸ਼ਨ ਜਿਹੜੀ ਆ ਨਾ, ਉਹ ਲੋਕਾਂ ਦੇ ਹੱਕ ਦੇ ਵਿੱਚ ਤੇ ਕੰਮਾਂ ਦੇ ਪ੍ਰਤੀ ਹੈਗੀ ਆ। ਸਾਡੇ ਕੋਲੋਂ ਨਹੀਂ ਮੱਥਾ ਪੱਚੀ ਇਹਨਾਂ ਦੇ ਨਾਲ ਹੁੰਦੀ। ਇੰਨੀ ਐਨਰਜੀ ਅਸੀਂ ਵੇਸਟ ਨਹੀਂ ਕਰ ਸਕਦੇ ਕਿ ਅਸੀਂ ਲੋਕਾਂ ਦਾ ਸਮਾਂ ਇਹਨਾਂ ਤੇ ਲਾਈਏ।
ਮੈਮ, ਟਰੱਕ ਯੂਨੀਅਨ ਸੂਬਾ ਪੰਜਾਬ ਪ੍ਰਧਾਨ ਹੈਪੀ ਸੰਧੂ ਹੁਣਾਂ ਵੱਲੋਂ ਵੀ ਤੁਹਾਡੇ ਤੇ ਗੰਭੀਰ ਐਲੀਗੇਸ਼ਨ ਲਗਾਏ ਗਏ ਸਨ, ਇਹਦੇ ਬਾਰੇ ਕੀ ਕਹੋਗੇ?
ਕਾਹਦੇ ਬਾਰੇ?
ਤੁਹਾਡੇ ਅਗੇਂਸਟ ਉਹਨਾਂ ਨੇ ਕਾਫੀ ਗੰਭੀਰ ਐਲੀਗੇਸ਼ਨ ਲਗਾਏ ਸਨ।
ਹੈਪੀ ਸੰਧੂ ਨੇ ਲਾਏ ਸੀ ਜਿਹੜੇ।
ਮੈਂ ਤਾਂ ਇਹ ਕਹਿ ਰਹੀ ਹਾਂ ਕਿ ਟਰੱਕ ਯੂਨੀਅਨ ਦੇ ਸੰਬੰਧ ਦੇ ਵਿੱਚ ਤੁਸੀਂ ਕਿਸੇ ਵੇਲੇ ਸਾਰੇ ਜਣੇ ਇੱਦਾਂ ਹੀ ਜਿਉਂਦੇ ਤਿਉਂ ਕਿਸੇ ਵੇਲੇ ਉੱਥੇ ਪ੍ਰੈਸ ਕਾਨਫਰੰਸ ਅਰੇਂਜ ਕਰ ਲਓ ਔਰ ਸਾਰੇ ਹੀ ਟਰੱਕ ਡਰਾਈਵਰ ਕੁਛ ਦਿਨਾਂ ਬਾਅਦ ਵਿਹਲੇ ਹੋ ਜਾਣਗੇ ਔਰ ਸਾਰਿਆਂ ਦੇ ਨਾਲ 150-200 ਬੰਦੇ ਨਾਲ ਗੱਲਬਾਤ ਕਰਕੇ ਆਓ, ਤੁਹਾਨੂੰ ਸਾਰਾ ਕੁਝ ਨਸ਼ਰ ਹੋ ਜਾਊਗਾ ਕਿ ਕੀ ਪਹਿਲਾਂ ਚੱਲਦਾ ਸੀ ਤੇ ਕੀ ਕੀ ਹੁਣ ਚੱਲਦਾ।
ਹੈਪੀ ਸੰਧੂ ਹੁਣਾਂ ਨੇ।
ਠੀਕ ਹੈ, ਧੰਨਵਾਦ।
ਮੈਮ, ਅੱਜ ਫੇਰ ਜਿਹੜਾ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਵਡਾਲਾ ਸਾਹਿਬ ਨੇ ਵੀ ਕਾਫੀ ਸਵਾਲ ਚੱਕੇ ਆ, ਕੀ ਕਹਿਣਾ ਚਾਹੋਗੇ?
ਉਹ ਆਪਣੇ ਮੂੰਹੋਂ ਕਬੂਲ ਕਰ ਰਿਹਾ ਸੀ ਵੀ ਅਸੀਂ ਤਾਂ ਕਦੀ ਦੇਖਿਆ ਹੀ ਨਹੀਂ, ਅਸੀਂ ਤਾਂ ਕਦੀ ਸਕੂਲਾਂ 'ਚ ਵੜੇ ਹੀ ਨਹੀਂ, ਸਕੂਲਾਂ ਦੇ ਵਿੱਚ ਕੀ ਕਰਨਾ ਹੁੰਦਾ, ਫਿਰ ਕਿਵੇਂ ਪ੍ਰਬੰਧ ਪਤਾ ਲੱਗਣਗੇ, ਕਿੱਦਾਂ ਪਤਾ ਲੱਗੇਗਾ ਕਿ ਸਕੂਲਾਂ ਦੇ ਵਿੱਚ ਕਿਹੜੀਆਂ ਚੀਜ਼ਾਂ ਦੀ ਕਮੀਆਂ। ਅਸੀਂ ਇਹੀ ਤਾਂ ਰੋਣਾ ਰੋ ਰਹੇ ਹਾਂ ਕਿ ਪੁਰਾਣੀਆਂ ਸਰਕਾਰਾਂ ਦੇ ਨਾ ਕੋਈ ਮੰਤਰੀ ਨਾ ਕੋਈ MLA, ਕਦੀ ਕਿਸੇ ਨੇ ਸਕੂਲਾਂ ਵੱਲ ਨੂੰ ਮੂੰਹ ਨਹੀਂ ਕੀਤਾ, ਕਿਸੇ ਨੇ ਸਕੂਲਾਂ ਦੀ ਦਸ਼ਾ ਵੱਲ ਨਹੀਂ ਦੇਖਿਆ। ਔਰ ਤੁਸੀਂ ਸੋਚੋ, ਤੁਸੀਂ ਰੋਜ਼ ਮੇਰੀਆਂ ਨਾ ਫੇਸਬੁੱਕ ਤੇ ਨਿਊਜ਼ ਦੇਖਦੇ ਹੋ, ਹਰ ਸਕੂਲ ਹਜੇ ਤੱਕ ਮੈਂ ਜਿੰਨੀਆਂ ਕੀਤੀਆਂ ਮੈਨੂੰ ਲੱਗਦਾ ਅੱਧੀਆਂ ਦੀਆਂ ਚਾਰ ਦੀਵਾਰੀਆਂ ਜਿਹੜੀਆਂ ਨਾ ਉਹ ਮਿਜ਼ਰੇਬਲ ਹਾਲਤ ਦੇ ਵਿੱਚ ਸੀ। ਅਸੀਂ ਚਾਰ ਦੀਵਾਰੀਆਂ ਬਣਾਈ ਜਾਂਦੇ ਹਾਂ, ਸ਼ਰਮ ਨਹੀਂ ਆਉਂਦੀ ਇਹਨਾਂ ਨੂੰ? 78 ਸਾਲ ਬਾਅਦ ਸਾਡੇ ਸਕੂਲਾਂ ਦੀਆਂ ਹਜੇ ਚਾਰ ਦੀਵਾਰੀਆਂ ਬਣਾਉਣ ਵਾਲੀਆਂ ਰਹਿੰਦੀਆਂ, ਅਜੇ ਹੋਰ ਚਾਰ ਦੀਵਾਰੀਆਂ ਹੋਣ ਵਾਲੀਆਂ ਆ। ਕਿਹੜੇ ਆ ਕੰਨਿਆ ਸਕੂਲ, ਬੱਚੀਆਂ ਦਾ ਸਕੂਲ ਹੋਵੇ ਤੇ ਸਕੂਲ ਨੂੰ ਚਾਰ ਦੀਵਾਰੀ ਨਾ ਹੋਵੇ। 9 ਲੱਖ ਰੁਪਈਆ ਕੱਲੀ ਲਾਇਬ੍ਰੇਰੀ ਉਹਨਾਂ ਦੀ ਚਾਰ ਦੀਵਾਰੀ ਤੇ ਲੱਗਾ ਕੰਨਿਆ ਸਕੂਲ ਦੇ ਵਿੱਚ।
ਇੱਕ ਮਿੰਟ,
1000 ਬੱਚੀ ਉੱਥੇ ਪੜ੍ਹਦੀ ਆ, ਜ਼ਿੰਮੇਵਾਰ ਕੌਣ ਹੈ?
ਰੁਕੋ ਜੀ, ਲਾਸਟ
ਇੱਕ ਮਿੰਟ, ਇੱਕ ਮਿੰਟ, ਗੱਲ ਕਰ
1000 ਬੱਚੀ ਕੰਨਿਆ ਸਕੂਲ ਦੇ ਵਿੱਚ ਪੜ੍ਹਦੀ ਆ, ਜੇ ਉਹ ਕਿਸੇ ਪਾਸਿਓਂ ਓਪਨ ਆ, ਜੇ ਉਹਦੀ ਚਾਰ ਦੀਵਾਰੀ ਹੈ ਨਹੀਂ ਤੇ ਬੱਚਿਆਂ ਦੀ ਸਿਕਿਉਰਿਟੀ ਕਿੱਥੇ ਆ?
ਪੂਰੀ ਗੱਲ ਖਤਮ ਹੋ ਲੈਣ ਦੇ, ਫੇਰ ਕਰ।
ਕੇਸ ਕਾਹਦੇ ਸਿਰ ਤੇ ਬੱਚੇ ਲੋਕਾਂ ਨੇ ਆਪਣੇ ਸਕੂਲਾਂ ਦੇ ਵਿੱਚ ਭੇਜਣੇ ਜੇ ਸਕੂਲਾਂ ਦੀ ਚਾਰ ਦੀਵਾਰੀ ਹੈ ਨਹੀਂ ਤਾਂ? ਗੱਲਾਂ ਇਹਨਾਂ ਕੋਲ ਬਹੁਤ ਆ ਕਰਨ ਵਾਸਤੇ।
ਇੱਕ ਬੱਚਿਆਂ ਦੀ ਸਿਕਿਉਰਿਟੀ ਵਾਸਤੇ ਇਹ ਤਹਿਸੀਲ ਸਕੂਲ ਲਈ ਤੁਹਾਡੇ ਲਈ ਸਵਾਲ ਆ।
ਜੀ।
ਤਹਿਸੀਲ ਸਕੂਲ ਦੇ ਵਿੱਚ ਅੰਦਰ ਤਾਂ ਚਲੋ ਮੈਡਮਾਂ ਬੱਚੇ ਨੂੰ ਸਾਂਭ ਲੈਂਦੀ, ਕਿਉਂਕਿ ਬਾਹਰ ਜਿਹੜੀ ਮੰਡੀਰ ਆ, ਜਿਹੜੇ ਭੂੰਡ ਆਸ਼ਿਕ ਆ, ਉਹ ਮਤਲਬ ਕਿ ਬੱਚਿਆਂ ਨੂੰ ਇੰਨਾ ਤੰਗ ਪਰੇਸ਼ਾਨ ਕਰਦੇ ਆ, ਕਿਉਂ ਨਾ ਉੱਥੇ ਮੁਲਾਜ਼ਮ ਜਿਹੜੇ ਦੋ ਪੱਕੇ ਲਗਾਏ ਜਾਣ? ਕਿਉਂਕਿ ਜਦੋਂ ਵੀ ਸ਼ਿਕਾਇਤ ਕੀਤੀ ਆ, ਇੱਕ ਦੋ ਵਾਰੀ ਆ ਜਾਂਦੇ ਮੁਲਾਜ਼ਮ, ਉਸ ਤੋਂ ਬਾਅਦ ਨਹੀਂ ਆਉਂਦੇ।
ਠੀਕ ਹੈ, ਤੁਹਾਡੀ ਰਾਏ ਬਹੁਤ ਵਧੀਆ ਔਰ ਮੈਂ ਅੱਜ ਹੀ DSP ਸਾਹਿਬ ਨੂੰ ਕਹੂੰਗੀ ਸਵੇਰੇ ਸਕੂਲ ਦੇ ਟਾਈਮ ਜਦੋਂ ਸਕੂਲ ਬੱਚੇ ਜਾਂਦੇ ਨੇ ਔਰ ਸ਼ਾਮ ਨੂੰ ਛੁੱਟੀ ਦੇ ਟਾਈਮ ਉੱਥੇ ਪੱਕੇ ਦੋ ਮੁਲਾਜ਼ਮ ਜਿਹੜੇ ਉਹ ਲਗਾ ਦਿੱਤੇ ਜਾਣਗੇ। ਬੱਚਿਆਂ ਦੀ ਸਿਕਿਉਰਿਟੀ ਪਹਿਲਾਂ ਆ, ਬਾਕੀ ਸਾਰੇ ਕੰਮ ਕਾਰ ਜਿਹੜੇ ਬਾਅਦ 'ਚ।
ਗਲੀਆਂ ਵਿੱਚ ਨਾ ਮੋਟਰਸਾਈਕਲਾਂ 'ਤੇ ਘੁੰਮਦੇ ਆ ਮੁੰਡੇ।
ਹਟ ਜਾਣਗੇ ਫਿਰ ਜਦੋਂ ਪੁਲਿਸ ਮੁਲਾਜ਼ਮ ਉੱਥੇ ਹੋਣਗੇ, ਕਿਉਂਕਿ ਹੁਣ ਬਾਜ਼ਾਰਾਂ ਦੇ ਵਿੱਚ ਆਪਾਂ ਇਹ ਨਹੀਂ ਦੇਖ ਸਕਦੇ ਕਿ ਕੋਈ ਉੱਥੇ ਘੁੰਮਣ ਆਇਆ ਜਾਂ ਕੋਈ ਬਾਜ਼ਾਰ ਦੇ ਵਿੱਚੋਂ ਚੀਜ਼ ਲੈਣ ਆਇਆ। ਸਾਡਾ ਕੰਮ ਸਕੂਲ ਨੂੰ ਸਿਕਿਉਰ ਕਰਨਾ ਹੈ, ਆਪਾਂ ਸਕੂਲ ਨੂੰ ਸਿਕਿਉਰ ਕਰਾਂਗੇ।
ਜਿਹੜੇ ਨਜਾਇਜ਼ ਮੁੰਡੇ ਘੁੰਮਦੇ ਹੈਗੇ ਉਹਨਾਂ ਦੇ ਚਲਾਨ ਕੱਟੇ ਜਾਣ ਤੇ ਆਪਣੇ ਆਪ ਜਿਹੜੇ ਲੋਕ ਉੱਤੇ ਨਜਾਇਜ਼ ਜਿਹੜੇ ਘੁੰਮਦੇ ਹੈਗੇ ਆਪਣੇ ਆਪ ਹਟ ਜਾਣਗੇ।
ਬਹੁਤ ਕੱਟੇ ਜਾਂਦੇ ਚਲਾਨ ਜੀ, ਫਿਰ ਚਲਾਨ ਛਡਾਉਣ ਵਾਲੇ ਵੀ ਪਹੁੰਚ ਜਾਂਦੇ ਆ। ਚਲਾਨ ਉਹ ਫਿਰ ਵੀ ਚਲੋ ਪੁਲਿਸ ਦੀ ਨਜ਼ਰ ਹੁੰਦੀ ਆ, ਉਹਨਾਂ ਨੂੰ ਪਤਾ ਲੱਗ ਜਾਣਾ ਕਿਹੜੇ ਅਵਾਰਾ ਘੁੰਮਦੇ ਆ ਤੇ ਕਿਹੜੇ ਕੰਮ ਵਾਲੇ ਨੇ।
ਇੱਕ ਹੋਰ ਸੀਗਾ ਜੀ ਮਸਲਾ, ਇੱਕ ਹੋਰ ਸੀ ਮਸਲਾ Nakoder ਮਾਰਕੀਟ ਕਮੇਟੀ ਦਾ ਜਿਹੜਾ ਚੇਅਰਮੈਨ ਲਾਇਆ, ਇੱਕ ਉਹ ਵੀ ਉਹਨਾਂ ਨੇ ਕਿਹਾ ਵੀ ਕੀ 90-100 ਪਿੰਡ ਨਕੋਦਰ ਨੂੰ ਲੱਗਦੇ ਸੀ, ਉਹਦੇ ਵਿੱਚ ਇੱਕ ਕਾਬਲ ਬੰਦਾ ਨਹੀਂ ਨਕੋਦਰ ਚੋਂ ਲੱਭਾ ਵੀ ਜਿਹੜੇ ਨੂੰ ਚੇਅਰਮੈਨ ਲਾਇਆ ਜਾਂਦਾ, ਵੀ ਜਿਹੜਾ ਉੱਥੋਂ ਨੂਰਮਹਿਲ ਤੋਂ ਲਿਆ ਕੇ ਲਾਤਾ।
ਉਹਨਾਂ ਨੂੰ ਕਹੋ ਵੀ ਜਿਹਨੂੰ ਜਿੱਦਾਂ ਕਹਿੰਦੇ ਹੁੰਦੇ ਨਾ ਵੀ ਛੱਜ ਤਾਂ ਬੋਲੇ ਛਾਨਣੀ ਕਿਉਂ ਬੋਲੇ, ਜਿਹਦੇ 'ਚ 3200 ਛੇਕ ਆ। ਉਹਨਾਂ ਕੋ ਤੁਸੀਂ ਆਪਣੇ ਚੇਅਰਮੈਨਾਂ ਤੇ ਵੀ ਚਾਨਣਾ ਪਾ ਦਿਓ। ਤੁਸੀਂ nakoder ਦੇ ਵਿੱਚ ਕਿਹੜਾ ਕਿਹੜਾ ਲਾਇਆ ਸੀ, ਕਿੱਥੋਂ ਲਾਇਆ ਸੀ? ਤੁਸੀਂ ਅਮਰੀਕਾ ਬੈਠਾ ਲਾਤਾ ਸੀ ਚੇਅਰਮੈਨ, ਉਹਦਾ ਕੀ ਆਸਰਾ ਹੋਇਆ ਸੀ?
ਨੂਰ ਮਹਿਲ ਤੋਂ ਇੱਕ ਮੈਡਮ ਉਹਨਾਂ ਪਰਚੇ ਦਾ ਲਿਖਿਆ, ਜੰਮੂ ਪਰਚਾ ਹੋਇਆ ਕੋਈ
ਠੀਕ ਹੈ,
ਉਹ ਬਹੁਤ
ਲਿਖਿਆ।
ਹੈ ਨਾ? ਬਈ ਉਹ ਜਿਹੜੇ ਕੀ ਕਹਿੰਦੇ ਹੁੰਦੇ ਆ ਬਈ ਤੁਸੀਂ ਅਮਰੀਕਾ ਬੈਠਾ ਬੰਦਾ ਚੇਅਰਮੈਨ ਲਾਤਾ, ਇੱਕ ਵਾਰੀ ਲਾਇਆ ਹੀ ਨਹੀਂ। ਉਦੋਂ ਕੀ ਗੱਲ, nakoder ਦੇ ਵਿੱਚ ਅਕਾਲੀ ਦਲ ਹੈ ਨਹੀਂ ਸੀਗਾ? ਉਦੋਂ ਬੰਦੇ ਹੈ ਨਹੀਂ ਸੀ? ਜੋ ਤੁਸੀਂ ਪਹਿਲੀ ਟਰਮ ਇਹਨਾਂ ਦੀ ਲੰਘ ਗਈ, ਇਹਨਾਂ ਨੇ ਚੇਅਰਮੈਨ ਹੀ ਨਹੀਂ ਲਾਇਆ। ਦੂਜੀ ਟਰਮ ਦੇ ਵਿੱਚ ਅਮਰੀਕਾ ਬੈਠਾ ਬੰਦਾ ਜਿਹਨੂੰ ਚੇਅਰਮੈਨ ਲਾਤਾ। ਕਿਉਂਕਿ ਤੁਸੀਂ ਆਪਣੀਆਂ ਕਰਤੂਤਾਂ ਆਪਣੇ ਤੱਕ ਰੱਖੋ, ਸਾਨੂੰ ਨਾ ਪਰੇਸ਼ਾਨ ਕਰੋ, ਸਾਨੂੰ ਕੰਮ ਕਰਨ ਦਿਓ।
ਇਹ ਆਖਿਰ ਕਾਰਨ ਕੀ ਹੈ ਜੀ, ਕਿਉਂ ਇਦਾਂ ਕਰਦੇ ਜੀ ਇਹ ਜਿਹੜੇ?
ਬਸ ਫਰਸਟ੍ਰੇਸ਼ਨ ਹੈ ਇਹਨਾਂ ਦੀ, ਸਭ ਕੁਝ ਗਵਾ ਚੁੱਕੇ ਆ, ਲੋਕਾਂ ਦਾ ਭਰੋਸਾ ਗਵਾ ਚੁੱਕੇ ਆ, ਪਾਰਟੀ ਖੇਰੂ ਖੇਰੂ ਹੋ ਗਈ ਆ, ਬਚਿਆ ਕੁਛ ਨਹੀਂ ਕੋਲ, ਤੇ ਖਾਸ ਕਰਕੇ ਵਡਾਲਾ ਸਾਹਿਬ ਕੋਲ ਤਾਂ ਪਾਰਟੀ ਵੀ ਨਹੀਂ ਬਚੀ, ਕੱਖ ਵੀ ਨਹੀਂ ਬਚਿਆ। ਉਹਨਾਂ ਦਾ ਇੰਨੀ ਕੁ ਫਰਸਟ੍ਰੇਸ਼ਨ ਜਿਹੜੀ ਨਾ ਉਹ ਜਾਇਜ਼ ਹੀ ਆ, ਕਿਉਂਕਿ ਇਸ ਵੇਲੇ ਕੋਈ ਠੁੰਮਣਾ ਨਹੀਂ ਹੈਗਾ, ਕੋਈ ਸਹਾਰਾ ਨਹੀਂ ਮਿਲਦਾ, ਕੋਈ ਪਿੱਲਰ ਨਹੀਂ ਮਿਲਦਾ ਕਿਹਦੇ ਨਾਲ ਢੋਅ ਲਾ ਕੇ ਉਹ ਖੜ੍ਹੇ ਹੋਣ। ਉਹਨਾਂ ਦਾ ਇੰਨਾ ਕੁ ਜਾਇਜ਼ ਹੈ ਜੀ।
ਬਹੁਤ ਬਹੁਤ ਧੰਨਵਾਦ।
ਇਹ ਕਹਿ ਰਹੇ ਸੀ ਜੀ ਅਗਲੀ ਮੀਟਿੰਗ ਦੇ ਵਿੱਚ ਅਸੀਂ ਬੰਦਾ ਵੀ ਸ਼ੋਅ ਕਰਾਂਗੇ ਜਿਹਨੇ ਕਿਹਾ 2 ਲੱਖ ਰੁਪਇਆ ਜੀ।
ਠੀਕ ਹੈ, ਕੋਈ ਜਦੋਂ ਕਰਨਗੇ ਤਾਂ ਫਿਰ ਆਪਾਂ ਉਹਦੇ ਤੇ ਗੱਲ ਕਰਾਂਗੇ।
ਚਲੋ।
ਮੈਡਮ, ਸਿੱਖਿਆ ਕ੍ਰਾਂਤੀ ਦੇ ਵਿੱਚ ਆਪਾਂ ਜੇ ਗੱਲ ਕਰੀਏ ਤਾਂ ਬਹੁਤ ਸਾਰੇ ਸਵਾਲ ਜਿਹੜੇ ਉਹ NRIਆਂ ਵੱਲੋਂ ਆ ਰਹੇ। ਮੈਂ ਤੁਹਾਨੂੰ ਪਹਿਲਾਂ ਦਿਖਾ ਲਿਆ ਵੀ ਸੋਸ਼ਲ ਮੀਡੀਆ ਤੇ ਵੀ ਬਾਹਰ ਬੈਠੇ NRI ਕਰ ਰਹੇ ਆ। ਉਹਨਾਂ ਨੂੰ ਇਦਾਂ ਲੱਗ ਰਿਹਾ ਕਿ ਇੱਕ ਵਿੱਚ ਗੈਪ ਲੱਗ ਰਿਹਾ, ਕਿ ਉਹਨਾਂ ਨੂੰ ਲੱਗ ਰਿਹਾ ਕਿ ਜਿਹੜਾ ਸਰਕਾਰੀ ਤੌਰ ਤੇ ਉਦਘਾਟਨ ਹੋ ਰਹੇ ਆ, ਉਹਦੇ ਵਿੱਚ ਉਹਨਾਂ ਨੂੰ ਲੱਗਦਾ ਕਿ ਸਕੂਲਾਂ ਤੇ ਪੈਸਾ ਸਾਡੇ ਵੱਲੋਂ ਵੀ ਫੰਡਿੰਗ ਕੀਤਾ ਜਾਂਦਾ ਆ, ਉਹ ਕਿਤੇ ਗੈਪ ਆ। ਉਹਦੇ ਬਾਰੇ ਤੁਸੀਂ ਥੋੜ੍ਹਾ ਜਿਹਾ ਜਾਣਕਾਰੀ ਸਾਂਝੀ ਕਰੋ।
ਬਿਲਕੁਲ, ਮੈਂ ਅਗਲੀ ਵਾਰੀ ਮੈਂ ਕੋਸ਼ਿਸ਼ ਕਰੂੰਗੀ, ਕੱਲ੍ਹ ਤੋਂ ਫਿਰ ਅਸੀਂ ਸਕੂਲਾਂ ਦੇ ਵਿੱਚ ਆ। ਮੈਂ ਹਰ ਸਕੂਲ ਦੇ ਵਿੱਚ ਜਿੱਥੇ ਵੀ ਜਾਊਂਗੀ, ਜਿੱਥੇ ਮੈਂ ਉੱਥੇ ਸਪੀਚ ਕਰੂੰਗੀ, ਮੈਂ ਉਸ ਸਪੀਚ ਦੇ ਵਿੱਚ ਦੱਸੂੰਗੀ ਕਿ ਪਹਿਲਾਂ ਕਿੰਨਾ ਸਕੂਲ ਬਣਿਆ ਹੋਇਆ ਔਰ ਹੁਣ ਜਿਹੜਾ ਉਹ ਕੀ ਬਣਿਆ। ਮੈਂ ਆਪਣੀ ਸਪੀਚ ਦੇ ਵਿੱਚ ਉਹਦਾ ਜ਼ਿਕਰ ਜ਼ਰੂਰ ਕਰੂੰਗੀ ਤਾਂ ਕਿ NRIs, ਕਿਉਂਕਿ ਮੈਂ ਫਿਰ ਇਹ ਗੱਲ ਦੁਹਰਾਉਣਾ ਚਾਹੁੰਦੀ ਹਾਂ, ਮੈਂ ਪਹਿਲਾਂ ਵੀ ਇਹ ਗੱਲ ਆਪਣੇ ਹਰ ਭਾਸ਼ਣ ਦੇ ਵਿੱਚ ਕਹਿੰਦੀ ਹਾਂ, ਫਿਰ ਹੁਣ ਫਿਰ ਇਹ ਗੱਲ ਦੁਹਰਾਉਣਾ ਚਾਹੁੰਦੀ ਹਾਂ ਕਿ ਜੇ ਪੰਜਾਬ ਦੇ ਸਕੂਲ ਪਿਛਲੇ ਸਮਿਆਂ ਦੇ ਵਿੱਚ ਬਚ ਗਏ, ਕਿਉਂਕਿ ਪਿਛਲੀਆਂ ਸਰਕਾਰਾਂ ਨੇ ਸੈਂਕੜੇ ਸਕੂਲ ਬੰਦ ਕਰ ਦਿੱਤੇ ਸੀ, ਜੇ ਅੱਜ ਪੰਜਾਬ ਦੇ ਸਾਡੇ ਸਕੂਲ ਸਰਕਾਰੀ ਖੜ੍ਹੇ ਨੇ ਆਪਣੇ ਭਾਰ 'ਤੇ, ਤਾਂ ਉਹ ਸਿਰਫ ਤੇ ਸਿਰਫ NRIs ਦੀ ਬਦੌਲਤ ਖੜ੍ਹੇ ਨੇ, ਜਾਂ ਸਾਡੇ ਸਤਿਕਾਰਯੋਗ ਟੀਚਰ ਜਿਹੜੇ ਨੇ, ਜਿਹੜੇ ਆਪਣੀਆਂ ਤਨਖਾਹਾਂ ਦੇ ਵਿੱਚੋਂ ਖਰਚਾ ਕਰ ਕਰਕੇ, ਜਿਨ੍ਹਾਂ ਨੇ ਬਿਜਲੀ ਦੇ ਬਿੱਲ ਦਿੰਦੇ ਸੀ, ਰਿਪੇਅਰ ਕਰਦੇ ਸੀ, ਉਹ ਸਾਰਾ ਕੁਛ ਹੈ। ਜਿਹੜੇ ਕਹਿੰਦੇ ਅਸੀਂ ਤਾਂ ਕਦੀ ਦੇਖਿਆ ਹੀ ਨਹੀਂ, ਅਸੀਂ ਇਹਨਾਂ ਨੇ ਦੇਖਣਾ ਕੀ ਹੈ, ਫਿਰ ਜਦੋਂ ਪਤਾ ਹੀ ਨਹੀਂ ਵੀ ਉੱਥੇ ਜ਼ਰੂਰਤ ਕੀ ਆ। ਅਸੀਂ ਜ਼ਰੂਰਤਾਂ ਦੇਖਣ ਜਾਂਦੇ ਹਾਂ, ਅਸੀਂ ਜ਼ਰੂਰਤਾਂ ਉਹਨਾਂ ਦੀਆਂ ਪੂਰੀਆਂ ਕਰਨ ਜਾਂਦੇ ਹਾਂ। ਮੈਂ NRIs ਨੂੰ ਫਿਰ ਤੋਂ ਅਪੀਲ ਕਰਦੀ ਹਾਂ ਕਿ ਅਸੀਂ ਤੁਹਾਡਾ ਬਹੁਤ ਸਤਿਕਾਰ ਕਰਦੇ ਹਾਂ, ਅਸੀਂ ਤੁਹਾਡੇ ਪੈਰਾਂ ਥੱਲੇ ਹੱਥ ਦੇਣ ਯੋਗ ਹਾਂ ਕਿ ਤੁਸੀਂ ਪੰਜਾਬ ਦੇ ਸਕੂਲ ਬਚਾ ਕੇ ਰੱਖੇ ਹੋਏ। ਤੁਹਾਡਾ ਪੰਜਾਬ ਦੇ ਖਾਸ ਕਰਕੇ ਦੁਆਬੇ ਦੇ ਹਰ ਪਿੰਡ ਦੇ ਹਰ ਸਕੂਲ ਦੇ ਵਿੱਚ NRIs ਦਾ ਹਿੱਸਾ ਕਿਤੇ ਨਾ ਕਿਤੇ ਬਣਦਾ, ਚਾਹੇ ਉਹਨੇ ਗੁਪਤ ਰੂਪ ਦੇ ਵਿੱਚ ਦਿੱਤਾ ਹੋਵੇ, ਚਾਹੇ ਉਹਨੇ ਸਿੱਧੇ ਤੌਰ 'ਤੇ ਦਿੱਤਾ ਹੋਵੇ, ਚਾਹੇ ਕਿਤੇ ਮੈਚਿੰਗ ਗ੍ਰਾਂਟ ਦਿੱਤੀ ਹੋਵੇ। ਇੱਥੇ ਬਹੁਤ ਵੱਡਾ ਯੋਗਦਾਨ ਜਿਹੜਾ ਪੰਜਾਬ ਦੇ NRIs ਦਾ ਆ, ਔਰ ਉਹ ਭੁਲਾਇਆ ਨਹੀਂ ਜਾ ਸਕਦਾ ਕਿ ਉਹਨਾਂ ਨੇ ਸਾਡੇ ਬੱਚਿਆਂ ਦਾ ਫਿਊਚਰ ਬਚਾ ਕੇ ਰੱਖਿਆ।
ਇੱਕ ਲਾਸਟ ਕੁਐਸਚਨ ਹੈ ਜੀ nakoder ਨਾਲ ਵਿਕਾਸ ਨੂੰ ਲੈ ਕੇ। ਜਿਹੜੀ nakoder ਨਗਰ ਕੌਂਸਲ ਹੈ, ਉਹਦਾ ਤੇ ਤੁਹਾਡਾ ਆਪਸੀ ਜਿਹੜਾ ਤਾਲਮੇਲ ਕਿਉਂ ਨਹੀਂ ਬੈਠਦਾ, ਜਿਹਦਾ ਕਰਕੇ ਲੋਕੀ ਵੀ ਜਿਹੜੇ ਸਫਰ ਕਰਦੇ ਆ ਜੀ?
ਮੈਨੂੰ ਲੱਗਦਾ ਕਿ ਪਾਲੀ, ਹੁਣ ਇਹ ਜਿਹੜੀ ਨਾ ਗੱਲ ਹੁਣ ਕਰਨੀ ਬਣਦੀ ਨਹੀਂ, ਜੇ ਕਿਤੇ ਸ਼ੁਰੂ 'ਚ ਕਰ ਦਿੰਦੇ ਤਾਂ ਹੋ ਸਕਦਾ। ਤੁਸੀਂ ਪ੍ਰਧਾਨ ਜੀ ਨੂੰ ਸਵਾਲ ਜ਼ਿਆਦਾ ਕਰਿਆ ਕਰੋ, ਕਿਉਂਕਿ ਟੋਟਲ ਅਖਤਿਆਰ ਜਿਹੜੇ ਨੇ ਨਗਰ ਕੌਂਸਲ ਦੇ, ਉਹ ਪ੍ਰਧਾਨ ਦੇ ਹੁੰਦੇ ਆ। ਮਤਾ ਪ੍ਰਧਾਨ ਤੋਂ ਪੈਣਾ, ਚੈੱਕ ਪ੍ਰਧਾਨ ਨੇ ਸਾਈਨ ਕਰਨੇ ਆ, ਪ੍ਰਧਾਨ ਨੇ ਹੀ ਮੀਟਿੰਗ ਰੱਖਣੀ ਹੁੰਦੀ ਆ, ਕਿਸੇ ਹੋਰ ਦੇ ਕੋਲ ਅਖਤਿਆਰ ਨਹੀਂ ਹੈ, ਅਧਿਕਾਰ ਨਹੀਂ ਹੈ। ਇਸ ਕਰਕੇ ਜਿੰਨੀਆਂ ਜਿੰਨੀਆਂ ਤੁਹਾਡੀਆਂ ਕੁਆਰੀਜ਼ ਨੇ, ਉਹ ਵੀ ਪ੍ਰਧਾਨ ਨੂੰ ਹੀ ਬਣਦੀਆਂ, ਜਿੰਨੇ ਸਵਾਲ ਜਵਾਬ ਬਣਦੇ ਆ, ਉਹ ਵੀ ਪ੍ਰਧਾਨ ਨੂੰ ਹੀ ਬਣਦੇ ਆ। ਔਰ ਮੈਂ ਜਿਵੇਂ ਪਹਿਲਾਂ ਵੀ ਕਿਹਾ ਸੀ ਕਿ ਮੈਂ ਪ੍ਰਧਾਨ ਜੀ ਨੂੰ ਵੀ ਕਹਿ ਦਿੱਤਾ ਸੀ ਕਿ ਕੰਮ ਕਰੋ, ਡਟ ਕੇ ਕਰੋ। ਮੈਂ ਆਪਣੀ ਦਖਲਅੰਦਾਜ਼ੀ ਫਿਲਹਾਲ 5, 6, 7 ਮਹੀਨਿਆਂ ਵਾਸਤੇ ਜਿਹੜੀ ਉਹ ਬਿਲਕੁਲ ਬੰਦ ਕਰਦੀ ਹਾਂ, ਤਾਂ ਕਿ ਉਹ ਆਪਣੀ, ਜੇ ਉਹਨਾਂ ਨੂੰ ਲੱਗਦਾ ਕਿ ਵੀ ਉਹਨਾਂ ਨੂੰ ਮੇਰੀ ਦਖਲਅੰਦਾਜ਼ੀ ਦੇ ਨਾਲ ਕੋਈ ਕੰਮ ਸਾਡੇ ਆਮ ਆਦਮੀ ਪਾਰਟੀ ਵੱਲੋਂ ਦਿੱਤੇ ਹੋਏ ਕੰਮ ਜ਼ਿਆਦਾ ਕਰਨੇ ਪੈਂਦੇ ਆ, ਤਾਂ ਮੈਂ ਉਹਨਾਂ ਨੂੰ ਉਹ ਤੋਂ ਵੀ ਫ੍ਰੀ ਕਰਦੀ ਹਾਂ। ਕੰਮ ਕਰੋ ਸ਼ਹਿਰ ਦਾ, ਕਿਸੇ ਤਰੀਕੇ ਕਰੋ, ਲੋਕ ਸਫਰ ਨਾ ਕਰਨ, ਲੋਕਾਂ ਦੇ ਸਮਾਂ ਖਰਾਬ ਨਾ ਹੋਵੇ। ਜਦੋਂ ਅਗਲਾ ਸਮਾਂ ਆਊਗਾ, ਫਿਰ ਅਸੀਂ ਜਿਹੜੇ ਸਾਡੇ ਕੋਈ ਰਹਿੰਦੇ ਕੰਮ ਹੋਣਗੇ ਅਸੀਂ
ਉਹ ਹਮੇਸ਼ਾ ਇਹੀ ਕਹਿ ਦਿੰਦੇ ਕਿ M.L.A ਸਾਹਿਬ ਸਾਨੂੰ ਕੰਮ ਹੀ ਨਹੀਂ ਕਰਨ ਦਿੰਦੇ ਹੈਗੇ।
ਇਹ ਕਿਸੇ ਵੇਲੇ ਮੇਰੇ ਬਰਾਬਰ ਬਿਠਾ ਲਿਓ ਇੱਥੇ ਉਹਨਾਂ ਨੂੰ ਕਿ M.L.A ਸਾਹਿਬ ਨੇ ਕਿਹੜੇ ਕੰਮ ਤੋਂ ਰੋਕਿਆ। ਮੇਰੀ ਹਮੇਸ਼ਾ ਉਹਨਾਂ ਦੇ ਨਾਲ ਇਹੀ ਗੱਲ ਹੁੰਦੀ ਹੈ ਕਿ ਕੰਮ ਕਰ ਲਓ, ਕੰਮ ਕਰ ਲਓ। ਪਿਛਲੇ 1.5-2 ਸਾਲਾਂ ਤੋਂ ਕੋਈ ਵੀ ਡਿਵੈਲਪਮੈਂਟ ਦੀ ਮੀਟਿੰਗ ਨਹੀਂ ਸੀ ਰੱਖੀ ਗਈ ਔਰ ਜਿਹਦਾ ਕਰਕੇ ਮੇਰੀ ਉਹਨਾਂ ਦੇ ਨਾਲ ਟਸਲ ਜਿਹੜੀ ਆ ਮਾੜੀ ਮੋਟੀ ਚੱਲਦੀ ਰਹਿੰਦੀ ਸੀ। ਹੁਣ ਡਿਵੈਲਪਮੈਂਟ ਦੀ ਮੀਟਿੰਗ ਇੱਕ ਹੋਈ ਆ, ਉਹਦੇ ਤੋਂ ਬਾਅਦ ਹੁਣ ਬਕਾਇਦਾ ਕੰਮ ਚੱਲਣਗੇ।
ਮੈਮ, ਤੁਸੀਂ ਵੀ ਕਈ ਵੀਡੀਓਜ਼ 'ਚ ਆਖਿਆ ਕਿ ਇਹ ਜਿਹੜਾ ਸ਼ਹਿਰ ਦਾ ਹਾਲ ਨਗਰ ਕੌਂਸਲ ਦੇ ਜਿਹੜੇ ਆਪਣੇ MC ਸਾਹਿਬਾਨ ਨੇ, ਉਹਨਾਂ ਦੀਆਂ ਨਲਾਇਕੀਆਂ ਦੀ ਵਜ੍ਹਾ ਨਾਲ, ਕਈ ਦਫਾ ਤੁਸੀਂ ਇਹ ਗੱਲ ਕਹੀ ਹੈ।
ਬਿਲਕੁਲ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਉਹਨਾਂ ਦੀਆਂ ਰਿਸਪੌਂਸਿਬਿਲਟੀਜ਼ ਨੇ, ਲੋਕਾਂ ਨੇ ਉਹਨਾਂ ਨੂੰ ਚੁਣ ਕੇ ਭੇਜਿਆ, ਉਹ ਉਸ ਹਾਊਸ ਦੇ ਮੈਂਬਰ ਨੇ। ਜਿੱਥੇ ਵੀ ਕਿਤੇ ਕੋਈ ਵੀ ਪ੍ਰੋਬਲਮ ਆਉਂਦੀ ਹੈ ਸ਼ਹਿਰ ਦੇ ਵਿੱਚ, ਉਹ ਜਿਸ ਜਿਸ ਹਿੱਸੇ ਦੇ ਵਿੱਚ ਆਉਂਦੀ ਆ, ਉਸ ਉਸ ਹਿੱਸੇ ਦਾ ਕੌਂਸਲਰ ਉਹਦਾ ਪੂਰੀ ਤਰ੍ਹਾਂ ਦੇ ਨਾਲ ਜ਼ਿੰਮੇਵਾਰ ਆ ਔਰ ਇਹ ਜ਼ਿੰਮੇਵਾਰੀ ਉਹਨਾਂ ਨੂੰ ਕਬੂਲਣੀ ਵੀ ਚਾਹੀਦੀ ਆ। ਜੇ ਕਿਤੇ ਰਿਪੇਅਰ ਹੋਣ ਵਾਲੀ, ਜੇ ਕਿਤੇ ਕਿਤੇ ਵੀ ਕੋਈ ਦਿੱਕਤ ਆ, ਉਹ ਇਹ ਕਹਿ ਕੇ ਨਹੀਂ ਟਾਲ ਸਕਦੇ ਜੀ ਇਹ ਜਾਂ ਸੀਵਰ ਬੋਰਡ ਦਾ ਕੰਮ ਆ ਜਾਂ ਇਹ ਕਿਸੇ ਦਾ ਕੰਮ ਆ। ਉਹਨਾਂ ਨੂੰ ਸਾਰੇ ਡਿਪਾਰਟਮੈਂਟਸ ਦੇ ਨਾਲ ਟਾਈ ਅਪ ਕਰਕੇ ਲੋਕਾਂ ਨੂੰ ਰਾਹਤ ਦੇਣੀ ਚਾਹੀਦੀ ਹੈ, ਉਹਨਾਂ ਦੇ ਕੰਮਕਾਰ ਕਰਨੇ ਚਾਹੀਦੇ ਆ। ਪ੍ਰਧਾਨ ਦੀ ਆਪਣੀ ਰਿਸਪੌਂਸਿਬਿਲਟੀ ਆ, ਕੌਂਸਲਰਸ ਦੀ ਆਪਣੀ ਰਿਸਪੌਂਸਿਬਿਲਟੀ ਆ। ਇਹ ਸਾਰੀਆਂ ਜ਼ਿੰਮੇਵਾਰੀਆਂ ਫਿਲਹਾਲ ਤਾਂ ਉਹਨਾਂ ਦੀਆਂ ਹੀ ਨੇ ਔਰ ਜਦੋਂ ਸਾਡੀਆਂ ਹੋਣਗੀਆਂ, ਫਿਰ ਤੁਸੀਂ ਸਾਨੂੰ ਸਿੱਧੇ ਸਵਾਲ ਕਰਿਓ।
ਨਕੋਦਰ ਦੇ ਵਿਕਾਸ ਲਈ ਕਿੰਨਾ ਕੁ ਤੁਸੀਂ ਬਜਟ ਹੁਣ ਤੱਕ ਲਿਆ ਚੁੱਕੇ ਹੋ? ਦੁਪਹਿਰੇ ਵਡਾਲਾ ਸਾਹਿਬ ਨੇ ਇਹ ਵੀ ਕਿਹਾ ਵੀ ਮੇਰੇ ਹਿਸਾਬ ਨਾਲ 70-80 ਲੱਖ ਹੀ ਕਹਿੰਦੇ ਆਇਆ, ਤੇ ਜਿਹੜੇ M.L.A ਸਾਹਿਬ ਉਹ ਕਰੋੜਾਂ 'ਚ ਦੱਸਦੇ ਪਏ।
ਨਕੋਦਰ ਸ਼ਹਿਰ ਵਾਸਤੇ ਸ਼ੁਰੂ ਦੇ ਵਿੱਚ 5 ਕਰੋੜ ਦਾ ਬਜਟ ਆਇਆ ਸੀ ਔਰ 5 ਦਾ 5 ਕਰੋੜ ਰੁਪਈਆ ਸ਼ਹਿਰ ਦੇ ਉੱਤੇ ਖਰਚ ਹੋ ਚੁੱਕਿਆ। ਉਸ ਤੋਂ ਇਲਾਵਾ ਸਗੋਂ ਮੈਂ 10 ਲੱਖ ਰੁਪਈਆ ਮੈਂ ਆਪਣੇ ਵਿਵੇਕੀ ਫੰਡਾਂ ਦੇ ਵਿੱਚੋਂ ਜਿਹੜੇ ਸਾਡੇ ਬੈਡਮਿੰਟਨ ਕੋਰਟ ਆ, ਉੱਥੇ ਵੀ ਲਾਇਆ। ਉਸ ਤੋਂ ਇਲਾਵਾ ਜਿਹੜੇ ਇੱਕ ਗੁਰੂ ਨਾਨਕਪੁਰੇ ਮੁਹੱਲੇ ਦੇ ਵਿੱਚ ਇੱਕ ਕਮਿਊਨਿਟੀ ਹਾਲ ਬਣਦਾ ਹੋਇਆ, ਉਹਦੇ ਤੇ ਵੀ ਮੈਂ ਪੈਸੇ ਖੁਦ ਦੇ ਲਾਏ ਨੇ। ਉਸ ਤੋਂ ਅੱਗੇ ਜਾ ਕੇ ਇੱਕ ਬਘਿਆੜਪੁਰਾ ਮੁਹੱਲਾ, ਜਿਹਦਾ ਸਕੂਲ ਵਿਚਾਰਿਆਂ ਦਾ ਇੱਕ ਛੋਟੇ ਭਗਵਾਨ ਵਾਲਮੀਕੀ ਮੰਦਿਰ ਦੇ ਵਿੱਚ ਸਕੂਲ ਚੱਲਦਾ ਸੀ, ਉੱਥੇ ਇੱਕ ਹਾਲ ਜਿਹੜਾ ਕਮਿਊਨਿਟੀ ਹਾਲ ਬਣ ਰਿਹਾ, ਉਹ ਵੀ ਮੈਂ ਆਪਣੇ ਵਿਵੇਕੀ ਫੰਡਾਂ ਦੇ ਵਿੱਚੋਂ ਕਰਵਾਇਆ। ਕਮਾਲਪੁਰੇ ਮਹੱਲੇ ਦੇ ਵਿੱਚ ਇੱਕ ਹਾਲ ਬਣਿਆ, ਉਹ ਵੀ ਮੈਂ ਆਪਣੇ ਵਿਵੇਕੀ ਫੰਡਾਂ ਚੋਂ ਕਰਵਾਇਆ। ਔਰ ਨੈਕਸਟ ਜਿਹੜਾ ਆ, ਅਸੀਂ ਸਕੂਲ ਜਿਹੜਾ ਹੁਣ ਬਹੁਤ ਜਲਦੀ ਉੱਥੇ ਜਿਹੜਾ ਉਹ ਤਿਆਰ ਕਰਾਂਗੇ। ਔਰ ਜਿੱਥੇ ਵੀ ਕਿਤੇ, ਹਾਂ, ਜਿਹੜੀ ਬਾਜੀਗਰ ਬਸਤੀ ਦੇ ਵਿੱਚ ਸੜਕ ਅਸੀਂ ਬਣਾਈ ਸੀ, ਉਹਦੇ ਸਾਈਡਾਂ ਦੇ ਉੱਤੇ ਇੰਟਰਲੋਕ ਲਾਉਣ ਵਾਸਤੇ ਉਹ ਵੀ ਫੰਡ ਜਿਹੜਾ 10 ਲੱਖ ਦਾ ਮੈਂ ਆਪਣੇ ਵਿਵੇਕੀ ਫੰਡਾਂ ਦੇ ਵਿੱਚੋਂ ਦਿੱਤਾ ਸੀ। ਜਿੰਨੇ ਕੁ ਸਾਨੂੰ ਵਿਵੇਕੀ ਫੰਡ ਮਿਲਦੇ ਨੇ, ਅਸੀਂ ਕੋਸ਼ਿਸ਼ ਕਰਦੇ ਕਿ ਜਿਹੜਾ ਮੋਸਟ ਇੰਪੋਰਟੈਂਟ ਕੰਮ ਆ, ਜਿਹੜਾ ਕੌਂਸਲ ਨਹੀਂ ਧਿਆਨ ਦਿੰਦੀ, ਉਸ ਕੰਮ ਦੇ ਉੱਤੇ ਮੈਂ ਪੈਸੇ ਜਿਹੜੇ ਉਹ ਲਗਾਉਂਦੇ।
ਧੰਨਵਾਦ ਸਰ।
ਧੰਨਵਾਦ ਜੀ।
ਓਕੇ ਜੀ।